ਵਾਹਿਗੁਰੂ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਰੋਜ਼ਾਨਾ ਅਪਡੇਟ ਲਈ।
ਜਿਵੇਂ ਗੰਗਾ ਰਾਮ ਸੌਦਾਗਰ ਨੇ ਵਾਜਾਂ ਮਾਰ ਕੇ ਤੇ ਆਪਦਾ ਬੇੜਾ ਪਾਰ ਬਾਬਾ ਜੀ ਤੋਂ ਕਰਵਾ ਲਿਆ ਸੀ ਨਾ, ਉਸੇ ਤਰ੍ਹਾਂ ਹੀ ਆਪਾਂ ਵੀ ਬਾਬਾ ਜੀ ਨੂੰ ਵਾਜਾਂ ਮਾਰ ਮਾਰ ਕੇ ਆਪਦਾ ਬੇੜਾ ਪਾਰ ਕਰਵਾ ਲੈਣਾ। ਆਂਦੇ ਹੁੰਦੇ ਨਾ ਵੀ ਜਿਹਨੂੰ ਦਿਲੋਂ ਆਵਾਜ਼ ਮਾਰੀਏ ਉਹ ਆ ਹੀ ਜਾਂਦਾ। ਬਸ ਆਵਾਜ਼ ਇੱਥੋਂ ਨਿਕਲੇ ਅੰਦਰੋਂ ਦਿਲੋਂ, ਤੇ ਬਾਬਾ ਜੀ ਲਾਗੇ ਹੁੰਦੇ ਆ। ਜਦੋਂ ਕੋਈ ਤਾਨਾ ਮਾਰੇ ਨਾ, ਕੋਈ ਤਾਨਾ ਮਾਰੇ ਤੇ ਸਮਝੋ ਬਾਬਾ ਵਡਭਾਗ ਸਿੰਘ ਜੀ ਕਿਤੇ ਨੇੜੇ ਖੜੇ ਆ ਤੁਹਾਡੇ ਆਸ-ਪਾਸ ਹੀ। ਬਾਬਾ ਦੁਨੀਆ ਨੂੰ ਸਮਝਾ ਲੈ, ਇਹ ਦੁਨੀਆ ਤਾਨੇ ਦਿੰਦੀ ਏ, ਤੂੰ ਸੋਢੀ ਦੁਨੀਆ ਨੂੰ ਸਮਝਾ ਲੈ, ਇਹ ਦੁਨੀਆ ਜੀਣ ਨਾ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ। ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ।
ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ। ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ।
ਤੂੰ ਸੋਢੀ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਜੇ ਮੈਂ ਤੇਰੇ ਦਰ ਤੇ ਆਵਾਂ ਮੈਨੂੰ ਆਉਣ ਨਾ ਦਿੰਦੀ ਏ। ਜੇ ਮੈਂ ਤੇਰੇ ਦਰ ਤੇ ਆਵਾਂ ਮੈਨੂੰ ਆਉਣ ਨਾ ਦਿੰਦੀ ਏ।
ਜੇ ਮੈਂ ਤੇਰੇ ਦਰ ਤੇ ਆਵਾਂ ਮੈਨੂੰ ਆਉਣ ਨਾ ਦਿੰਦੀ ਏ। ਜੇ ਮੈਂ ਤੇਰੇ ਦਰ ਤੇ ਆਵਾਂ ਮੈਨੂੰ ਆਉਣ ਨਾ ਦਿੰਦੀ ਏ।
ਤੂੰ ਸੋਢੀ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਜੇ ਮੈਂ ਤੇਰੀ ਜੋਤ ਲਗਾਵਾਂ ਮੈਨੂੰ ਲਾਉਣ ਨਾ ਦਿੰਦੀ ਏ। ਜੇ ਮੈਂ ਤੇਰੀ ਜੋਤ ਜਗਾਵਾਂ ਮੈਨੂੰ ਲਾਉਣ ਨਾ ਦਿੰਦੀ ਏ।
ਜੇ ਮੈਂ ਤੇਰੀ ਜੋਤ ਜਗਾਵਾਂ ਮੈਨੂੰ ਲਾਉਣ ਨਾ ਦਿੰਦੀ ਏ। ਜੇ ਮੈਂ ਤੇਰੀ ਜੋਤ ਜਗਾਵਾਂ ਮੈਨੂੰ ਲਾਉਣ ਨਾ ਦਿੰਦੀ ਏ।
ਤੂੰ ਸੋਢੀ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਜੇ ਮੈਂ ਤੇਰੇ ਦੀਵਾਨ ਲਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ। ਜੇ ਮੈਂ ਤੇਰੇ ਦੀਵਾਨ ਸਜਾਵਾਂ, ਮੈਨੂੰ ਲਾਉਣ ਨਾ ਦਿੰਦੀ ਏ।
ਜੇ ਮੈਂ ਤੇਰੇ ਦੀਵਾਨ ਲਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ। ਜੇ ਮੈਂ ਤੇਰੇ ਦੀਵਾਨ ਲਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ।
ਜੇ ਮੈਂ ਤੇਰੇ ਸੋਹਲੇ ਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ। ਜੇ ਮੈਂ ਤੇਰੇ ਸੋਹਲੇ ਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ।
ਜੇ ਮੈਂ ਤੇਰੇ ਸੋਹਲੇ ਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ। ਜੇ ਮੈਂ ਤੇਰੇ ਸੋਹਲੇ ਗਾਵਾਂ, ਮੈਨੂੰ ਲਾਉਣ ਨਾ ਦਿੰਦੀ ਏ।
ਤੂੰ ਸੋਢੀ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ। ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ।
ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ। ਦੁਨੀਆ ਤਾਨੇ ਦਿੰਦੀ ਏ, ਦੁਨੀਆ ਮਿਹਣੇ ਦਿੰਦੀ ਏ।
ਸੋਢੀ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਮਿਹਣੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ।
ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ ਤਾਨੇ ਦਿੰਦੀ ਏ। ਬਾਬਾ ਦੁਨੀਆ ਨੂੰ ਸਮਝਾ ਲੈ, ਦੁਨੀਆ
ਮਿਹਣੇ ਦਿੰਦੀ ਏ। ਵਾਹਿਗੁਰੂ।
ਵਾਹਿਗੁਰੂ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਰੋਜ਼ਾਨਾ ਅਪਡੇਟ ਲਈ।